ਉਹ ਪ੍ਰਸ਼ਾਸਨ ਹੈ, ਭਾਵੇਂ ਕੇਂਦਰ ਸਰਕਾਰ ਹੈ, ਭਾਵੇਂ ਸੂਬਾ ਸਰਕਾਰ ਹੈ, ਗਊ ਕ- ਗਊ ਮਾਤਾ ਦੇ ਨਾਂ ਤੇ ਜਿਹੜਾ ਕਾਊ ਸੈਸ ਕੱਟਿਆ ਜਾਂਦਾ, ਟੈਕਸ ਕੱਟਿਆ ਜਾਂਦਾ, ਭਾਵੇਂ ਡੀਜ਼ਲ ਹੈ, ਪੈਟਰੋਲ ਹੈ, ਭਾਵੇਂ ਸ਼ਰਾਬ ਦੀ ਬੋਤਲ ਤੱਕ ਹੈ, ਲੱਖਾਂ ਰੁਪਏ ਜਿਹੜਾ ਹੈ ਸਰਕਾਰਾਂ ਇਸ ਗਊ ਮਾਤਾ ਦੇ ਨਾਂ ਤੇ ਬਣਾ ਰਹੀਆਂ ਨੇ। ਪਰ ਦੁੱਖ ਉਦੋਂ ਹੁੰਦਾ ਜਦੋਂ ਜਿਵੇਂ ਸਾਡੇ ਭਰਾ ਨਿਕਸਨ ਜੀ ਨੇ ਗਊ ਰਕਸ਼ਾ ਦਲ ਤੋਂ ਇਹਨਾਂ ਨੇ ਦੱਸਿਆ ਕਿ ਨਸ਼ਾ ਤਸਕਰੀ ਨੂੰ ਰੋਕਣ ਲਈ ਜ਼ੋਰ ਲਾਇਆ ਹੋਇਆ, ਗਊ ਮਾਤਾ ਜਿਹੜੀ ਜਿਹਨੂੰ ਹਿੰਦੂ ਧਰਮ ਦੇ ਵਿੱਚ ਅਸੀਂ ਮਾਤਾ ਦਾ ਦਰਜਾ ਦਿੰਦੇ ਆ, ਜਿਹਦੇ ਤੇਤੀ ਕਰੋੜ ਦੇਵੀ ਦੇਵਤਿਆਂ ਦਾ ਵਾਸ ਮੰਨਿਆ ਜਾਂਦਾ। ਦੁੱਖ ਉਦੋਂ ਹੁੰਦਾ ਜਦੋਂ ਆਏ ਦਿਨ ਜਿਹੜੀ ਆ ਇਹਨਾਂ ਨੂੰ ਫੜਨ ਦੇ ਲਈ ਗਊ ਰਕਸ਼ਾ ਦਲ ਹੈ, ਭਾਵੇਂ ਸ਼ਿਵ ਸੈਨਾ ਹੈ, ਭਾਵੇਂ ਹੋਰ ਹਿੰਦੂ ਸੰਗਠਨ ਹੈ, ਜਿੰਨੇ ਵੀ ਗਊ ਨੂੰ ਆਪਣੀ ਮਾਤਾ ਮੰਨਦੇ ਨੇ, ਉਹ ਲੋਕ ਹੀ ਜਿਹੜੇ ਨਾਕਾਬੰਦੀਆਂ ਕਰਕੇ ਇਹਨਾਂ ਨੂੰ ਫੜਦੇ ਨੇ। ਦੁੱਖ ਹੁੰਦਾ ਕਿ ਪ੍ਰਸ਼ਾਸਨ ਹੈ, ਭਾਵੇਂ ਹੋਰ ਕੋਈ ਵਿਭਾਗ ਹੈ, ਕਦੇ ਵੀ ਮੈਂ ਦੇਖਿਆ ਨਹੀਂ ਕਿਸੇ ਨੇ ਫੜਿਆ ਹੋਵੇ। ਕਿਆ ਇਹਨਾਂ ਨੂੰ ਦਿਖਦਾ ਨਹੀਂ ਜਾਣ ਲੱਗਿਆ ਇਹ? ਸੋ ਮੈਂ ਜਿਹੜੇ ਪਿੰਡਾਂ ਦੇ ਵਿੱਚ ਲੋਕ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਜਦੋਂ ਇਹ ਲੋਕ ਗਾਵਾਂ ਇਕੱਠੀਆਂ ਕਰਕੇ ਐਵੇਂ ਰੱਖਦੇ ਨੇ ਕਿਤੇ, ਇਹਨਾਂ ਦਾ ਅ, ਇਕੱਠਾ ਕਰਕੇ ਦੁਬਾਰਾ ਗੱਡੀਆਂ ਲੋਡ ਕਰਦੇ ਨੇ, ਉੱਥੇ ਧਿਆਨ ਦਿਓ, ਤੁਹਾਡਾ ਵੀ ਫਰਜ਼ ਬਣਦਾ। ਉਦੋਂ ਦੱਸੋ ਸਾਰਿਆਂ ਨੂੰ, ਗਊ ਰਕਸ਼ਾ ਦਲ ਵਾਲਿਆਂ ਨੂੰ ਦੱਸੋ ਜਾਂ ਸ਼ਿਵ ਸੈਨਾ ਨੂੰ ਦੱਸੋ ਜਾਂ ਕਿਸੇ ਵੀ ਸੰਗਠਨ ਨੂੰ ਦੱਸੋ ਜਾਂ ਪੁਲਿਸ ਨੂੰ ਦੱਸੋ, ਇਹਨਾਂ ਤੇ ਕਾਰਵਾਈ ਕਰਵਾਓ।
ਹੁਣ ਕੀ ਕਾਰਵਾਈ?
ਦੇਖੋ, ਕਾਰਵਾਈ ਦੀ ਗੱਲ ਇਹ ਹੈ, ਜਿਹੜਾ ਵਿਅਕਤੀ ਫੜਿਆ ਜਾਂਦਾ ਉਹ ਤੇ ਪਰਚਾ ਹੋ ਜਾਂਦਾ। ਦੁੱਖ ਇਹ ਹੁੰਦਾ, ਭਾਵੇਂ ਉਹ ਨਸ਼ਾ ਲੈ ਲਓ, ਭਾਵੇਂ ਗਊ ਤਸਕਰ ਲੈ ਲਓ, ਜਿਹੜਾ ਬੰਦਾ ਫੜਿਆ ਜਾਂਦਾ ਉਹ ਤੇ ਪਰਚਾ ਹੋ ਜਾਂਦਾ। ਜਿਹੜੀ ਇਹਨਾਂ ਦੇ ਪਿੱਛੇ ਚੈਨ ਹੈ, ਇਹ ਕਿੱਥੋਂ ਆਇਆ, ਕਿਹਨੇ ਗਊਆਂ ਇਕੱਠੀਆਂ ਕੀਤੀਆਂ, ਕਿੱਦਾਂ ਕਿੱਦਾਂ ਪੁੱਜੀਆਂ, ਕਿੱਥੇ ਗੱਡੀ ਆਈ, ਕੌਣ ਲੈ ਕੇ ਆਇਆ, ਉਹ ਕਿਉਂ ਨਹੀਂ ਫੜੇ ਜਾਂਦੇ? ਜਦੋਂ ਤੱਕ ਉਹ ਨਹੀਂ ਫੜੇ ਜਾਣੇ, ਇਹ ਕੰਮ ਬੰਦ ਨਹੀਂ ਹੋਣਾ। ਭਾਵੇਂ ਨਸ਼ਾ ਵੀ ਇਹ ਸੇਮ ਚੀਜ਼ ਹੈ, ਬੰਦਾ ਫੜਿਆ ਜਾਂਦਾ, ਉਹ ਤੇ ਚਿੱਟਾ ਫੜਿਆ ਜਾਂਦਾ, ਉਹ ਤੇ ਪਰਚਾ ਹੁੰਦਾ, ਉਹਨੂੰ ਜੇਲ੍ਹ ਭੇਜ ਦਿੰਦੇ, ਪਰ ਦੇ ਪਿੱਛੇ ਜਿਹੜੀ ਇਹ ਕਿੱਥੋਂ ਆਇਆ, ਐਂਡ ਤੱਕ ਚੈਨ ਜਿਹੜੀ ਨਹੀਂ ਜੋੜੀ ਜਾਂਦੀ। ਤਾਂ ਕਰਕੇ ਹੁਣ ਤੱਕ ਜਿਹੜੀਆਂ ਸਾਡੀ ਸਰਕਾਰਾਂ, ਭਾਵੇਂ ਸੂਬਾ ਸਰਕਾਰ ਇਸ ਗੱਲ ਨੂੰ ਲੈ ਕੇ ਕਹਿ ਤਾਂ ਰਹੀ ਹੈ ਵੀ ਬੰਦ ਹੋ ਗਿਆ, ਪਰ ਹੁਣ ਤੱਕ ਫੇਲ ਹੈ ਮੇਰੇ ਦੇਖਣ ਦੀ ਗੱਲ 'ਚ। ਉਵੇਂ ਹੀ ਇਹ ਜਿਹੜੀ ਗਊ ਤਸਕਰ ਨੇ, ਸੇਮ ਉਹੀ ਚੀਜ਼ ਹੈ। ਇਹ ਲੋਕ ਕਿੱਥੋਂ ਇਹ ਲੈ ਕੇ ਆਏ, ਕਿਹਨਾਂ ਨੇ ਇਕੱਠੀਆਂ ਕੀਤੀਆਂ, ਕਿਹਨਾਂ ਨੇ ਗੱਡੀ 'ਚ ਲੋਡ ਕੀਤੀਆਂ, ਕਿੱਥੇ ਜਾਣੀਆਂ ਸੀ, ਕਿਉਂ ਨਹੀਂ ਇਹ ਕਾਰਵਾਈ ਹੁੰਦੀ? ਅਸੀਂ ਲੋਕ ਤਾਂ ਚਲੋ ਕਿਸੇ ਨਾ ਕਿਸੇ ਹੱਦ ਤੱਕ ਜਾ ਕੇ ਮਜਬੂਰ ਹੋ ਜਾਵਾਂਗੇ ਕਾਰਵਾਈ ਕਰਾਉਣ 'ਚ, ਪਰ ਜਿਹੜਾ ਪ੍ਰਸ਼ਾਸਨ ਹੈ, ਭਾਵੇਂ ਪੁਲਿਸ ਹੈ, ਭਾਵੇਂ ਸਰਕਾਰ ਹੈ, ਸੂਬਾ ਸਰਕਾਰ ਹੈ, ਕੇਂਦਰ ਸਰਕਾਰ ਹੈ, ਇਹ ਤਾਂ ਕਿਤੇ ਪਾਸੇ ਮਜਬੂਰ ਨਹੀਂ ਹੋ ਸਕਦੀ। ਇਹਨਾਂ ਨੂੰ ਤਾਂ ਕਾਰਵਾਈ ਕਰਾਉਣ ਨੂੰ ਮਿੰਟ ਲੱਗਣਾ। ਕਿਉਂ ਨਹੀਂ ਹੁੰਦਾ? ਇਹ ਸੋਚਣ ਦਾ ਜਿਹੜਾ ਵਿਸ਼ਾ ਬਹੁਤ ਵੱਡੀ ਗੱਲ ਹੈ। ਸਾਡੇ ਧਰਮ ਦੇ ਵਿੱਚ, ਮੈਂ ਦੁਬਾਰਾ ਕਹਿੰਦਾ, ਅਸੀਂ ਗਊ ਨੂੰ ਮਾਤਾ ਮੰਨਦੇ, ਤੇਤੀ ਕਰੋੜ ਦੇਵੀ ਦੇਵਤਿਆਂ ਦਾ ਵਾਸ ਮੰਨਦੇ, ਪਰ ਯਾਰ ਦੁਰਦਸ਼ਾ ਇਹ ਹੋ ਰਹੀ ਹੈ। ਦੁੱਖ ਹੁੰਦਾ ਦੇਖ ਕੇ ਬਹੁਤ ਜ਼ਿਆਦਾ।
ਜੈ ਸ਼੍ਰੀ ਰਾਮ, ਜੈ ਗਊ ਮਾਤਾ। ਮੈਂ ਨਿਕਸਨ ਕੁਮਾਰ, ਚੇਅਰਮੈਨ, ਸੰਯੁਕਤ ਗਊ ਰਕਸ਼ਾ ਦਲ ਪੰਜਾਬ। ਤੁਸੀਂ ਦੇਖ ਰਹੇ ਹੋ ਕਿ ਸਾਡੇ ਪਿੱਛੇ ਇੱਕ ਗੱਡੀ ਜੋ ਕਿ ਉੱਪਰ ਤੱਕ ਪਰਾਲੀ ਨਾਲ ਭਰੀ ਹੋਈ ਹੈ, ਜਿਹਦੇ ਵਿੱਚ ਸੱਤ ਗਊਵੰਸ਼ ਜੋ ਕਿ ਯੂਪੀ ਆਪਣੇ ਸੌਰੀ ਸ਼੍ਰੀਨਗਰ ਬੁੱਚੜਖਾਨੇ ਲੈ ਕੇ ਜਾ ਰਹੇ ਸੀ। ਇਸ ਤੋਂ ਪਹਿਲਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਮੋਹਰੇ ਇੱਕ ਗੱਡੀ ਤਿੰਨ ਮਹੀਨੇ ਪਹਿਲਾਂ ਫੜੀ ਸੀ, ਜਿਹਦੇ ਉੱਪਰ ਆਲੂ ਰੱਖੇ ਹੋਏ ਸੀ ਔਰ ਆਲੂਆਂ ਦੀ ਆੜ ਵਿੱਚ ਇਹ ਸ਼੍ਰੀਨਗਰ ਲੈ ਕੇ ਜਾ ਰਹੇ ਸੀ। ਇਹ ਸਾਰੀਆਂ ਗੱਡੀਆਂ ਜੋ ਕਿ ਗੁਰਦਾਸਪੁਰ ਔਰ ਪਠਾਨਕੋਟ ਦੇ ਏਰੀਏ ਚੋਂ ਭਰੀਆਂ ਜਾਂਦੀਆਂ ਹੈ ਔਰ ਇਹ ਬਹੁਤ ਬੜਾ ਰੈਕੇਟ ਹੈ। ਇਹਨਾਂ ਦੇ ਕਈ ਲੋਕ ਅਸੀਂ ਫੜ ਕੇ ਅੰਦਰ ਵੀ ਕੀਤੇ ਹੋਏ ਆ, ਕਈਆਂ ਦੇ ਪਰਚੇ ਹੋ ਗਏ ਵੇ ਆ, ਕਈ ਜਿਹੜੇ ਮੇਨ ਸਰਗਨਾ ਹੈ ਉਹਨਾਂ ਨੂੰ ਅਸੀਂ ਅਰੈਸਟ ਕਰਾ ਚੁੱਕੇ ਆ। ਲੇਕਿਨ ਪ੍ਰਸ਼ਾਸਨ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਦੇਖੋ, ਅੱਜ ਇੱਕ ਸ਼ਹੀਦੀ ਦਿਹਾੜੇ ਦੇ ਉੱਤੇ ਕਿੰਨਾ ਲੋਕਾਂ ਦਾ ਮਾਹੌਲ ਵਧੀਆ ਬਣਿਆ ਵਾ ਔਰ ਇਹ ਦੇਖੋ ਕਿਸ ਤਰ੍ਹਾਂ ਸਫਾਈਆਂ ਹੋ ਰਹੀਆਂ, ਔਰ ਇਸ ਮੌਕੇ ਤੇ ਇਹ ਆਪਣੀ ਤਸਕਰੀ ਕਰ ਰਹੇ ਹੈ ਔਰ ਕਿੰਨਾ ਭੈੜਾ ਕੰਮ ਜੋ ਕਿ ਇਹਨਾਂ ਨੇ ਸ਼ੁਰੂ ਕੀਤਾ ਹੋਇਆ ਹੈ, ਬਹੁਤ ਸ਼ਰਮ ਦੀ ਗੱਲ ਹੈ। ਪ੍ਰਸ਼ਾਸਨ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਦੇਖੋ, ਇੱਕ ਸ਼ਰਾਬ ਦੀ ਬੋਤਲ ਵੀ ਅਗਰ ਕੋਈ ਲੈ ਕੇ ਜਾਵੇ ਤਾਂ ਪ੍ਰਸ਼ਾਸਨ ਨੂੰ ਉਹ ਦਿਖ ਜਾਂਦੀ ਹੈ, ਲੇਕਿਨ ਐਡੇ ਐਡੇ ਬੜੇ ਟੈਂਕਰ ਜੋ ਐਡੇ ਐਡੇ ਬੜੇ ਟਰੱਕ ਤੂੜੀ ਦੇ ਨਾਲ ਭਰ ਕੇ, ਪਰਾਲੀ ਦੇ ਨਾਲ ਭਰ ਕੇ ਗਊਆਂ ਨੂੰ ਲੈ ਕੇ ਜਾ ਰਹੇ ਆ, ਸਾਡੀ ਆਸਥਾ ਨੂੰ ਲੈ ਕੇ ਜਾ ਰਹੇ ਆ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ, ਨਾ ਕੋਈ ਉਹਨਾਂ ਦੀ ਚੈਕਿੰਗ ਹੋ ਰਹੀ। ਇਹ ਸਾਡੀਆਂ ਟੀਮਾਂ ਤੇ ਜਿਹੜੇ ਸਾਡੇ ਲੋਕ ਨੇ ਆਪਣੇ, ਅਸੀਂ ਆਪ ਇਹਨਾਂ ਨੂੰ ਨਾਕਾਬੰਦੀਆਂ ਕਰਕੇ ਰੋਕ ਰਹੇ ਆ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਾਂਗੇ ਕਿ ਜਿੱਥੇ ਐਡੀ ਬੜੀ ਤੁਸੀਂ ਨਸ਼ਾ ਤਸਕਰੀ ਪਰ ਜ਼ੋਰ ਮਾਰ ਰਹੇ ਹੈ ਤੇ ਇਹਨਾਂ ਤੇ ਵੀ ਕਰਿਆ ਜਾਵੇ ਤਾਂ ਕਿ ਇਹ ਬੇਜ਼ੁਬਾਨਾਂ ਨੂੰ ਉਹ ਕਰਿਆ ਜਾਵੇ।
ਤੇ ਜਿਹੜਾ ਟਰੱਕ ਕਿੱਥੇ ਫੜਿਆ ਤੁਸੀਂ ਰਾਤ?
ਇਹ ਕੀਰਤਪੁਰ ਸਾਹਿਬ ਟੋਲ ਤੇ ਰਾਤੀ ਸਾਡੀ ਨਾਕਾਬੰਦੀ ਸੀ ਜੀ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਅਸੀਂ ਖੜੇ ਸੀ ਰਾਤ, ਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਗੱਡੀ ਕੀਰਤਪੁਰ ਸਾਹਿਬ ਟੋਲ ਤੇ ਪਹੁੰਚ ਗਈ ਹੈ ਤੇ ਅਸੀਂ ਇਹਨਾਂ ਨੂੰ ਪੁੱਛਿਆ, ਇਹਨਾਂ ਨੇ ਕਿਹਾ ਵੀ ਪਰਾਲੀ ਹੈ, ਅਸੀਂ ਤਾਂ ਜੀ ਸ਼੍ਰੀਨਗਰ ਲੈ ਕੇ ਜਾ ਰਹੇ ਹੈ। ਤੇ ਜਦੋਂ ਅਸੀਂ ਇਹਨੂੰ ਚੈੱਕ ਕੀਤਾ ਗਿਆ ਤਾਂ ਇਹਦੇ ਨੀਚੇ ਸੱਤ ਗਊਵੰਸ਼ ਜੋ ਕਿ ਇਹ ਬਿਲਕੁਲ ਲੁਕੋ ਕੇ ਲੈ ਕੇ ਚੱਲੇ ਵੇ ਤੇ ਉਹ ਤੁਹਾਡੇ ਸਾਹਮਣੇ ਦਿਖ ਰਹੇ ਆ, ਉੱਪਰ ਪਰਾਲੀ ਲੱਦੀ ਹੋਈ ਸੀ।